ਦੇਸੀ ਥੋੜੇ ਜਾਨਵਰੀ ਦੁੱਧ ਜੇ ਕੋਈ ਵੀਰ ਰਹਿੰਦਾ ਜਲਦੀ ਲਿਆਓ। ਕੰਪੀਟੀਸ਼ਨ ਅਸੀਂ ਖਤਮ ਕਰਨ ਜਾ ਰਹੇ ਆ ਤੇ ਬਾਕੀ ਮੁਰਗੇ ਮੁਰਗਿਆਂ ਦਾ ਰਿਜ਼ਲਟ ਵੀ ਤੁਹਾਨੂੰ ਦੱਸਦੇ ਆ।
ਪ੍ਰੀਤ ਡਾਕਟਰ ਮੁਸ਼ਤਾਕ ਖਾਨ
ਆਹ ਸੈਕਿੰਡ ਆਈ ਹੈਗੀ ਆ ਬਾਈ।
ਮੇਲਾ ਕਮੇਟੀ ਦੇ ਵਿੱਚ ਜਿਹੜੇ ਨਾਲ ਬਹੁਤ
ਸੈਕਿੰਡ ਆਈ ਹੈ ਵੀਰੇ ਸੈਕਿੰਡ ਕਿਹੜਾ ਪਿੰਡ ਆਪਣਾ?
ਪਿੰਡ ਝੋੜ ਰੋਈ ਆ ਬਾਈ
ਸਤਿਕਾਰਯੋਗ ਇਨਸਾਨ ਨੇ
ਕਿਹੜਾ?
ਜ਼ਿਲ੍ਹਾ ਸਿਰਸਾ ਜੀ
ਬਹੁਤ ਚੰਗੇ ਤੇ
ਜ਼ਿਲ੍ਹਾ ਸਰਸਾ।
ਹਰਿਆਣੇ ਤੋਂ ਜੀ।
ਖੂਬਸੂਰਤ ਬੰਦੇ ਨੇ ਜਿਨ੍ਹਾਂ ਨੇ ਬੱਕਰੀ ਪਾਲਣ ਕਿੱਤੇ ਨੂੰ
ਠੀਕ ਹੈ ਕਿੰਨਾ ਦੁੱਧ ਆ ਬਾਈ ਹੁਣ?
ਇਹ ਤਾਜੀ ਸੂਈ ਦਿੰਦੀ ਆ ਬਾਈ 18 ਕੁ ਲੀਟਰ ਯਾਰ।
ਪ੍ਰਮੋਟ ਕੀਤਾ ਉਹਦੇ ਤੇ ਮੇਲੇ ਲਾਏ ਤੇ
ਸੌ ਸੂਣ ਵਾਲੀ ਹੈ?
ਦੁੱਧ ਵੀ ਦਿੰਦੀ ਆ ਸੂਣ ਵਾਲੀ ਆ ਮੰਨ ਲਾ ਮਹੀਨਾ ਕੁ ਰਹੇਗਾ ਸੂਣ ਦਾ।
ਨਨਕਾਣਾ ਮੇਲੇ ਦਾ ਜਿਹੜਾ ਸਾਥ ਦਿੱਤਾ ਤੇ
ਠੀਕ ਹੈ ਦੇਖ
ਮਹੀਨਾ ਡੇਢ ਮਹੀਨਾ।
ਬਾਂਹ ਫੜ ਕੇ ਨਾਲ ਤੋਰੇ ਡਾਕਟਰ ਮੁਸ਼ਤਾਕ ਖਾਨ ਉਹਨਾਂ ਦੀ ਟੀਮ ਵੱਲੋਂ ਆਏ ਆ ਤੇ ਅਗਲਾ ਸਨਮਾਨ ਜਿਹੜਾ ਕਰਨਾ ਹੈ ਡਾਕਟਰ ਬਲਵਿੰਦਰ ਸਿੰਘ ਮਾਨ ਤੁੰਗ ਵਾਲੀ ਜਿਨ੍ਹਾਂ ਨੇ ਬੱਕਰੀਆਂ ਦਾ ਸਭ ਤੋਂ ਵੱਡਾ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਲੱਗਣ ਲੱਗ ਪਈ ਥਾਂ ਥਾਂ ਮੰਡੀਆਂ ਹੋਣ ਲੱਗ ਗਈਆਂ ਪਰ ਸਭ ਤੋਂ ਵੱਡੀ ਮੰਡੀ ਅਗਲਾ ਜਿਹੜਾ ਸਨਮਾਨ ਹੈ ਜਗਦੀਪ ਸਿੰਘ ਰੰਧਾਵਾ ਗੋਡ ਫਾਰਮ ਵਾਲੇ ਜਿਨ੍ਹਾਂ ਨੇ ਪਹਿਲਾਂ ਬੱਕਰੀਆਂ ਦੇ ਪ੍ਰੋਡਕਟ ਤਿਆਰ ਕੀਤੇ ਬੱਕਰੀਆਂ ਦੇ ਦੁੱਧ ਤੋਂ ਪ੍ਰੋਡਕਟ ਤਿਆਰ ਕਰਕੇ ਜਿਹੜੇ ਵੇਚਣੇ ਸ਼ੁਰੂ ਕੀਤੇ ਉਹ ਇੱਕ ਬੱਕਰੀ ਪਾਲਣ ਨੂੰ ਨਵੀਂ ਦਿਸ਼ਾ ਵੱਲ ਲੈ ਕੇ ਗਏ ਜਗਦੀਪ ਰੰਧਾਵਾ ਗੋਡ ਫਾਰਮ ਵਾਲਿਆਂ ਦਾ ਵੀ ਸਨਮਾਨ ਕਰਨਾ ਹੈ।
ਸਕਦੇ ਹੋ ਕਿ ਸੈਕਿੰਡ ਆਈ ਹੈਗੀ ਆ। ਸੈਕਿੰਡ ਆਈ ਹੈਗੀ ਆ, ਦੇਖ ਸਕਦੇ ਹੋ ਤੁਸੀਂ। ਥਾਰ ਪਾਰਕਰ ਵੱਛੀਆਂ ਜੀ। ਇਹਨਾਂ ਦਾ ਵੀ ਮੁਕਾਬਲਾ ਚੱਲ ਪੈ ਗਿਆ ਥਾਰ ਪਾਰਕਰ ਵੱਛੀਆਂ ਬਹੁਤ ਸੋਹਣੀਆਂ ਵੱਛੀਆਂ। ਦੇਖ ਸਕਦੇ ਹੋ ਤੁਸੀਂ। ਆਹ ਵੱਛੀ ਵੇ
ਸੋ ਜਗਦੀਪ ਰੰਧਾਵਾ ਨੂੰ ਬੇਨਤੀ ਹੈ
ਇੱਕ ਉਹ ਖੜੀ ਹੈਗੀ ਆ ਵੱਛੀ।
ਡਾਕਟਰ ਅਮਨਵੀਰ ਉਹ ਵੀ ਸਟੇਜ ਤੇ ਆਉਣ ਗੁਰੂ ਅੰਗਦ ਦੇਵ ਯੂਨੀਵਰਸਿਟੀ ਦੇ ਵਿੱਚ ਉਹਨਾਂ ਦਾ ਸਨਮਾਨ ਹੈ ਸੋ ਇਹ ਪੰਜ ਉਹਨਾਂ ਲੋਕਾਂ ਦਾ ਸਨਮਾਨ ਕੀਤਾ ਅਗਲੇ ਸਾਲ ਕੋਈ ਲਿਸਟ ਦੇ ਵਿੱਚ ਹੋਰ ਹੋਣਗੇ ਡਾਕਟਰ ਅਰਨਵੀਰ ਸਿੰਘ ਗੁਰੂ ਨੂੰ ਮੁੱਖ ਰੱਖ ਕੇ ਇੱਕ ਰਾਸ਼ੀ ਤੋਂ ਉੱਪਰ ਦੇ ਡਰਾ ਕੱਢਣਾ ਸੀਗਾ ਉਹ ਚਾਰ ਵਜੇ ਡਰਾ ਕੱਢਣਾ ਗਾ ਜਿਹਨੂੰ ਪਾਵੇਗਾ ਪਾਈਆਂ ਤੇ ਉਹ ਰਾਸ਼ੀ ਦੀ ਸਟਾਲ ਤੇ ਪਹੁੰਚ
ਬਹੁਤ ਸੋਹਣੀਆਂ ਵੱਛੀਆਂ। ਦੋ ਦੋ ਹੀ ਆ। ਕੋਈ ਗੱਲ ਨਹੀਂ ਕਵਰ। ਕੀ ਆਂਦਾ? ਕੀ ਆਂਦਾ?
ਕਹਿੰਦਾ ਪਾਵਰ ਬੈਂਕ ਦੋ ਦੋ ਚੱਕੀ ਫਿਰਦਾ ਬਾਈ ਮੈਂ ਕਿਹਾ ਇੱਕ ਉਹਦਾ ਮੁੰਡੇ ਦਾ।
ਸਕਦਾ ਹੈ। ਚਾਰ ਵਜੇ ਟਾਈਮ ਹੈ ਧੰਨਵਾਦ
ਗੱਗਾ ਡਾਕਟਰ ਗੱਗਾ ਕਪੂਰੇ ਵਾਲਾ ਮੋਗੇ ਵਾਲਾ ਰਿੰਗ ਨੰਬਰ 2 ਦੇ ਵਿੱਚ ਕਿੱਥੇ ਹੈਗਾ ਜੀ ਸੰਪਰਕ
ਇਹ ਮੈਨੂੰ ਉੱਥੇ ਮਿਲ ਗਿਆ ਬਰਾੜ। ਮੈਂ ਕੱਢ ਲਈ ਫੀਮ ਮੇਰੀ ਸਾਰਾ ਤੋਲੀ ਖਾ ਗਿਆ।
ਸਾਰੀ ਸਾਰੀ
ਹੋਰ ਅੱਧਾ ਤੋਲਾ ਬਰਾੜ ਤੇ ਖਾਧਾ ਸੀ ਅਜੇ ਕਹਿੰਦਾ ਸਰੀਰ ਨਹੀਂ ਬਣਿਆ।
ਭੈਣ ਦੀ ਲੰਨ ਸਾਰੇ ਆਈਂ ਜਾਂਦੇ ਆ। ਪੈਸੇ ਬਹੁਤ ਆਉਂਦੇ ਨੇ।
ਮੈਂ ਫਿਰ ਜਾ ਕੇ ਆਉਣਾ ਮੈਂ ਪਿਸ਼ਾਬ ਕਰਕੇ।
ਕਿੱਥੇ? ਚੱਲਦੇ ਆ ਫਿਰ।
ਜੱਗਾ ਡਾਕਟਰ ਜੱਗਾ ਹਾਂਜੀ ਬਲਵਿੰਦਰ ਮਾਨ ਤੁੰਗਵਾਲੀ ਜਿਹਨੇ ਸਭ ਤੋਂ ਪਹਿਲਾਂ ਬੱਕਰੀਆਂ ਦੀ ਮੰਡੀ ਲੱਗਣ ਲਾਈ ਹੈ ਉਹਨਾਂ ਦੇ ਆਤਮੀਆਂ ਉਹਨਾਂ ਮੈਨੇਜਰ ਆਇਆ ਸਤਪਾਲ ਸਿੰਘ ਉਹਨਾਂ ਦਾ ਸਨਮਾਨ ਕਰਨਾ ਹੈ। BFA ਵੱਲੋਂ ਤੋਂ ਸਤਪਾਲ ਨੂੰ ਬੇਨਤੀ ਹੈ ਵੀ ਉਹ ਸਟੇਜ ਤੇ ਆਉਣ ਤੇ ਆਪਦਾ ਸਨਮਾਨ ਪ੍ਰਾਪਤ ਕਰਨ। ਕਾਲੇ ਕਰੋ ਸਨਮਾਨ ਬਾਈ ਸਤਪਾਲ ਨੂੰ। ਹਾਂਜੀ ਇਧਰੋਂ ਬੱਕਰੀਆਂ ਦਾ ਹੋ ਗਿਆ ਤੇ ਬੱਕਰਿਆਂ ਦਾ ਚੱਲੀ ਜਾਂਦਾ। ਸੱਤ ਰਹਿ ਗਏ ਇਹਨਾਂ ਦੇ ਸੱਤਾਂ ਤੋਂ ਪੋਜੀਸ਼ਨ ਦੇਣੀ ਆ
ਬਾਥਰੂਮ ਕਿੱਥੇ ਆ ਯਾਰ ਇੱਥੇ?
ਬਾਥਰੂਮ ਭਾਈ ਸਿੱਧੇ ਉਧਰ ਹੀ ਆ ਸਾਹਮਣੇ ਝਾੜੀਆਂ ਜਿਹੀਆਂ ਨੀ।
ਖੁੱਲਾ ਹੀ ਆ।
ਬਈ ਚਾਰ ਦੰਦ ਤੇ ਛੇ ਦੰਦ ਬੱਕਰੀਆਂ ਲਿਆਓ ਬਈ ਹਿੰਮਤ ਨਾਲ ਠੀਕ ਹੈ
ਭੈਣ ਚੋ।
ਸਾਹੀਵਾਲ ਵੱਛੀਆਂ ਦਾ ਮੁਕਾਬਲਾ ਚੱਲ ਰਿਹਾ ਜੀ, ਦੇਖ ਸਕਦੇ ਹੋ ਤੁਸੀਂ। ਉਧਰ ਤਿੰਨ ਖੜੀਆਂ ਆ ਤੇ ਬਾਈ ਖੜਾ ਹੈ। ਬਾਈ ਕੀ ਹਾਲ ਨੇ? ਕਿੱਥੋਂ ਆਏ ਗੇ ਆਪਾਂ?
ਆਪਾਂ ਬਠਿੰਡਾ ਏਰੀਆ ਬਾਈ।
ਬਠਿੰਡਾ?
ਹਾਂ।
ਕਿਹੜਾ ਪਿੰਡ ਆ?
ਚੁੱਗੇ ਖੁਰਦ ਬਾਈ।
ਚੁੱਗੇ ਖੁਰਦ। ਕਿੰਨੇ ਟਾਈਮ ਦੀ ਆ ਇਹ?
ਇਹ ਬਾਈ 5 ਮਹੀਨਿਆਂ ਦੀ।
ਸਟੇਜ ਤੇ ਆਇਓ ਵੀਰ ਬਣ ਕੇ ਕਰਨਾ ਸ਼ੁਰੂ
ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਵੱਛੀ ਹੈਗੀ।
ਰਵੀ ਕਲਿਆਣ ਆ ਰਹੇ
ਇਹਦੀ ਮਾਂ ਦਾ ਦੁੱਧ?
ਇਹਦੀ ਮਾਂ ਥੱਲੇ ਬਾਈ ਹੈਗਾ 18 19 ਲੀਟਰ।
ਘਰੇ ਹੀ ਆਪਣੇ?
ਹਾਂ ਬਾਈ।
ਚਲ ਠੀਕ ਹੈ। ਮਹਾਰਾਜ ਸੁੱਖ ਰੱਖੇ ਜਿੱਤੋਂ।
ਤੇ ਰਵੀ ਕਲਿਆਣ ਰਵੀ ਕਲਿਆਣ ਵੀਰ ਬਣ ਕੇ ਬੇਨਤੀ ਆ ਸਟੇਜ ਤੇ ਆਇਓ
ਤੇ ਇੱਧਰ ਬਾਈ ਰੱਖੀ ਬੈਠਾ ਹੈਗਾ ਤਿੰਨ। ਦੇਖ ਸਕਦੇ ਹੋ ਤੁਸੀਂ। ਭਾਜੀ ਕੀ ਹਾਲ ਨੇ? ਕਿੱਥੋਂ ਆਏ ਆਪਾਂ? ਬਸ ਆਈਂ ਦੱਸ ਦੇ ਕਿੱਥੋਂ ਆਏ ਆ। ਠੀਕ।
ਔਰ ਇੱਕ ਨੰਬਰ ਤੇ ਦੋ ਦੇ ਵਿੱਚ ਸਾਡੇ ਨਾਲ ਸੰਪਰਕ ਕਰ ਸਕਦੇ ਜਿਹੜੇ
ਇਹਨਾਂ ਵੱਛੀਆਂ ਕੋਈ ਗੱਲ
ਜਿਹੜੇ ਵੀਰ ਕੋਲ ਮੁਰਗਿਆਂ ਵਾਲਿਆਂ ਨੂੰ ਆਪਾਂ ਮਾਨ ਸਨਮਾਨ ਦੇਣਾ।
ਦੇਖ ਸਕਦੇ ਹੋ ਤੁਸੀਂ। ਚੱਲ ਰਿਹਾ ਥਾਰ ਪਾਰਕਰ ਦਾ ਮੁਕਾਬਲਾ ਧਨੌਲਾ ਮੇਲੇ ਤੇ। ਚੁਣਵੀਆਂ ਹੀ ਆ ਤੇ ਚੁਣਵੀਆਂ ਸਾਰੀਆਂ ਬਹੁਤ ਸੋਹਣੀਆਂ ਵੱਛੀਆਂ ਦੇਖ ਸਕਦੇ ਹੋ ਤੁਸੀਂ।
55 56 ਇੰਚ ਦਾ ਜਿਹੜੇ ਘੋੜਾ ਹੁੰਦਾ ਤੇ ਇੱਥੇ ਬੱਕਰੇ ਪੰਜਾਹ ਪੰਜਾਹ ਨੂੰ ਹੱਥ ਮਾਰੀ ਖੜੇ ਆ। ਸੋ BFA ਮੇਲੇ ਦਾ ਪਹਿਲੀ ਵਾਰ ਸ਼ਿਕਾਰ ਬਣੇ ਬੱਕਰੇ ਉਹ ਬੱਕਰੀਆਂ ਦਾ ਭਾਰੀ ਚਲੇ ਤੋਂ ਹੁਣ ਜੇ ਕੋਈ ਰਹਿਮਤ ਆ ਗਿਆ ਪੰਜਾਂ ਦੇ ਬੱਕਰਾ ਜੇ ਕਿਸੇ ਨੇ ਪਾਉਣਾ ਆਓ। ਹੈਲੋ।
ਹਾਂ ਵੀਰ ਜੀ, ਜ਼ਰੂਰੀ ਸੂਚਨਾ ਜਿਹੜੇ ਆਪਣੇ ਕੰਪੀਟੀਸ਼ਨ 'ਚ ਮੱਝਾਂ ਆਈਆਂ ਮਿਲਕਿੰਗ ਦੇ ਲਈ ਤੇ ਸਾਰੇ ਵੀਰ ਆਪਣਾ
ਆਪਣੀ ਪਹਿਲੇ ਵਾਲੇ ਨੂੰ ਦੇਣਾ। ਇਹਦੇ ਚ ਕਰ ਆ ਫਸਟ ਆਈ ਹੈ ਜੀ।
ਤੇ ਮੇਲੇ ਦੇ ਵਿੱਚ ਬੱਛੀ ਨੂੰ ਟਰੋਫੀ ਦਿੱਤੀ ਜਾ ਰਹੀ ਹੈ ਤੇ ਮਾਨ ਸਨਮਾਨ ਵੀਰ ਦਾ ਵਧਾਇਆ ਜਾ ਰਿਹਾ ਹੈ।
ਲੈ ਛੱਡ ਦੇ ਮੈਂ
ਜੋ ਮਾਨ ਸਨਮਾਨ ਬੱਛੀ ਦਾ ਵਧਾਇਆ ਜਾ ਰਿਹਾ ਹੈ। ਤੇ ਦੇਖ ਸਕਦੇ ਹੋ ਪ੍ਰਧਾਨ ਸਾਹਿਬ BFA ਤੇ ਜੇਤੂ ਬੱਛੀ ਦਾ ਮਾਨ ਸਨਮਾਨ ਵਧਾਉਂਦੇ ਨੇ।
ਜਿੰਨੇ ਕਮੇਟੀ ਮੈਂਬਰ ਆ ਤਕਰੀਬਨ 6 ਵਜੇ ਆਪਣੇ ਮੱਝਾਂ ਦੀ ਚੁਆਈ ਦੇ ਉੱਥੇ ਤੰਬੂ ਦੇ ਅੰਦਰ ਜਾ ਵੜੋ ਸਾਰੇ।
ਥਾਰ ਪਾਰਕਰ ਦਾ ਮੁਕਾਬਲਾ ਹੋ ਗਿਆ ਜੀ। ਉਹ ਨਿੱਕੀ ਵੱਛੀ ਫਸਟ ਆਈ ਹੈਗੀ ਆ।
ਜੇ ਰੈਡੀ ਹੋ ਕੇ ਮੈਨੂੰ ਦੱਸ।
ਆ ਬੱਚੀ ਸੈਕਿੰਡ ਆਈ ਹੈ, ਸੈਕਿੰਡ ਆਈ। ਕਿੱਥੋਂ ਆਏ ਹੈਗੇ ਆ ਬਾਈ?
ਅਸੀਂ ਸਰਸਾ ਅੰਮ੍ਰਿਤਸਰ ਖੁਰਦ ਤੋਂ ਵੀਰ।
ਠੀਕ ਹੈ, ਕਿੰਨੇ ਟਾਈਮ ਦੀ ਹੈਗੀ ਹੈ ਇਹ?
ਇਹ ਵੀਰ ਸਾਢੇ ਪੰਜ ਮਹੀਨੇ ਦੀ ਬੱਚੀ ਹੈ ਜੀ।
ਠੀਕ ਹੈ, ਬਹੁਤ ਸੋਹਣੀ ਵੱਛੀ ਹੈ ਜੀ, ਦੇਖ ਸਕਦੇ ਹੋ ਤੁਸੀਂ ਬਾਈ ਹੋਰੀਆਂ ਦਾ। ਇਹਦੀ ਮਾਂ ਥੱਲੇ ਰਿਕਾਰਡ ਕਿੰਨਾ ਜੀ?
18 ਕਿਲੋ ਹੈ ਜੀ ਇਸ ਟਾਈਮ। ਸੈਕਿੰਡ ਲੈਕਟੇਸ਼ਨ ਮੇਂ ਜੀ।
18 ਕਿਲੋ। ਸੈਕਿੰਡ ਰੱਖੇ ਸੀ, ਦੇਖ ਸਕਦੇ ਹੋ। ਠੀਕ ਹੈ। ਆ ਕਿਹੜੇ ਨੰਬਰ ਤੇ ਜੀ? ਥਰਡ।
ਨੇ ਆਹ ਸਾਈਡ ਉਹ ਥਰਡ।
ਠੀਕ। ਇਹ ਦੋ ਵੱਛੀਆਂ ਸੈਕਿੰਡ ਆਈਆਂ, ਆਹ ਥਰਡ ਆਈ ਹੈ।
ਆਹ ਵੱਛੀ ਦੇਖ ਲੈ, ਇਹ ਇਹ ਚੌਥੀ ਕਰੀ ਪਰਲੀ ਪਰਲੀ ਵੱਛੀ। ਹਾਂ, ਹੁਣ ਉਹ ਵੱਛੀ ਪਹਿਲੇ ਨੰਬਰ ਤੇ ਉਹ ਉਹ ਵੱਛੀ ਚੰਗੀ ਕਿ ਆਹ ਵੱਛੀ ਚੰਗੀ? ਲੈ ਅੱਡ ਬੰਨ ਲੈ ਸੌ ਬੰਨ
ਦੇਖ ਸਕਦੇ ਹੋ ਤੁਸੀਂ ਥਾਰ ਕਰਦੇ ਮੁਕਾਬਲੇ। ਆਹ ਦੇਖ ਸਕਦੇ ਹੋ ਤੁਸੀਂ। ਕਿੰਨਵੇਂ ਨੰਬਰ ਤੇ ਆਈ ਹੈ ਭਰਾ ਇਹ?
ਤੀਜੇ ਨੰਬਰ 'ਤੇ ਹੈ ਬਾਈ ਤੀਜੇ ਨੰਬਰ 'ਤੇ।
ਤੀਜੇ ਪੇ ਤੀਜੇ ਨੰਬਰ ਤੇ ਆਈ ਹੈ। ਥਾਰ ਪਾਰਕਰ
ਅੱਠ ਦੰਦ ਬੱਕਰੇ ਤੇ ਬੱਕਰੀਆਂ ਦਾ ਇਹ ਲਾਸਟ ਤੇ ਫਾਈਨਲ ਮੁਕਾਬਲਾ ਹੈ। ਬਹੁਤ ਫਸਵਾਂ ਮੁਕਾਬਲਾ ਹੋਣਾ ਇਹ
ਖੀਰਿਆਂ ਚ ਖੀਰਿਆਂ ਚ? ਖੀਰਿਆਂ ਚ ਆਈ ਹੈ।
ਕਾਹੇ ਤੇ ਬਣਾਈ ਜਾਂਦਾ
ਹੂੰ ਹੂੰ
ਜੇ ਕੋਈ ਵੀਰ ਭਰਾ ਰਹਿੰਦਾ ਤਾਂ ਆਪਣਾ ਜਾਨਵਰ ਉਹ ਛੇਤੀ ਤੋਂ ਛੇਤੀ ਨਾ ਰਿੰਗ ਦੇ ਵਿੱਚ ਲਿਆਓ।
ਮੁਕਾਬਲੇ ਨੇ ਦੇਖ ਸਕਦੇ ਹੋ। ਆਹ ਵੱਛੀ ਦੇਖ ਸਕਦੇ ਹੋ ਤੁਸੀਂ। ਕਿਹੜੇ ਪੋਜੀਸ਼ਨ ਆ ਬਾਈ ਇਹਦੀ?
ਚੌਥੇ ਤੇ ਆਈ ਜੀ।
ਇਹ ਤਿੰਨ ਮਹੀਨੇ ਵਾਲੀ ਕੈਟਾਗਰੀ ਚ?
ਇਹ ਚ- ਅ, ਇੱਕ 0 ਤੋਂ 6 ਦੇ ਵਿੱਚ ਜੀ।
0 ਤੋਂ 6 ਵਿੱਚ। ਚੌਥੇ ਨੰਬਰ ਤੇ ਆਈ ਹੈ ਬਾਈ। ਕਿੱਥੋਂ ਆਏ ਆਪਾਂ?
ਇਹ ਲੰਡੇ ਪਿੰਡ ਹੈ ਜੀ ਮੋਗੇ ਜ਼ਿਲ੍ਹੇ ਚ ਲੰਡੇ ਰੋਡੇ।
ਲੰਡੇ ਰੋਡੇ ਬਾਬੇ ਵਾਲਾ ਪਿੰਡ ਆ। ਮੋਗੇ ਜ਼ਿਲ੍ਹੇ ਕਾਰ ਆਈ ਇਹ ਵੀ ਪੋਜੀਸ਼ਨ ਤੇ ਆਈ ਹੈਗੀ। ਕਿਹੜੇ ਨੰਬਰ ਤੇ ਆਈ ਹੈ ਜੀ?
ਹੈ ਫਸਟ
ਕਿਹੜੇ ਨੰਬਰ ਤੇ ਆਈ ਹੈ? ਫਸਟ ਆਈ ਹੈ। ਖੀਰਿਆਂ ਚੋਂ?
ਖੀਰਿਆ ਮੈਂ ਬਾਈ ਸਾਹਿਬ।
ਦੇਖ ਸਕਦੇ ਆ ਇਹ ਵੀ ਫਸਟ ਆਈ ਹੈ ਜੀ। ਇੱਕ ਤੋਂ 6 ਮਹੀਨਿਆਂ ਦੇ ਵਿੱਚ।
ਤੇ ਹੁਣ BFA ਦਾ ਮੇਲਾ ਆ ਗਿਆ। ਸਿੱਧੀ ਕੋਟ ਧਾਲੀ ਵਾਲਾ
ਬਹੁਤ ਸੋਹਣੀ ਬੱਚੀ ਫਸਟ ਆਈ ਹੈ ਇਹ ਇਹ ਇੱਕ ਤੋਂ 6 ਮਹੀਨਿਆਂ ਵਾਲੇ ਵਿੱਚ ਸੀਗੇ ਬੱਚੇ?
ਇਹ ਤਿੰਨ ਮਹੀਨਿਆਂ ਤੋਂ।
ਅੱਛਾ ਤਿੰਨ ਮਹੀਨਿਆਂ ਦੇ ਵਿੱਚ
ਕਿਹੜਾ ਪਿੰਡ ਆ ਬਈ?
ਧੌਲਾ ਕਿੰਗਰਾ ਬਾਈ।
ਅੱਛਾ ਜੀ। ਤੇ ਪਹਿਲੇ ਨੰਬਰ ਤੇ ਆ ਗਈ ਬਈ।
ਫਸਟ ਆਈ ਹੈ ਜੀ।
ਪਹਿਲੇ ਨੰਬਰ ਤੇ ਆ ਗਈ ਬਾਈ।
ਵਧਾਈਆਂ ਬਈ ਤੁਹਾਨੂੰ।
ਮਹਾਰਾਜ ਸਭ ਨੂੰ ਵਧਾਵੇ ਬਾਈ।
ਖੁਸ਼ੀ ਆ ਬਹੁਤ।
ਕਿੰਨੇ ਟਾਈਮ ਦੀ ਆ ਭਰਾ ਸਾਢੇ ਤਿੰਨ ਮਹੀਨੇ
ਬਾਈ ਸਾਢੇ ਤਿੰਨ ਮਹੀਨਿਆਂ ਦੀ ਤਿੰਨ ਮਹੀਨੇ 18 ਦਿਨਾਂ ਦੀ ਹੈ।
ਠੀਕ ਹੈ। ਤੇ ਇਹਦੀ ਮਾਂ ਦਾ ਰਿਜ਼ਲਟ
ਬੱਚੀ ਵੇਖ ਸਕਦੇ ਹੋ ਤੁਸੀਂ।
ਬਾਈ ਮਾਂ ਇਹਦੀ ਹੈਗੀ ਆ 20 20841 ਦੀ।
ਬਾਈ ਜੀ ਜਿਹੜੇ ਵੀ ਆਪਣੇ ਬੱਕਰੇ ਨਾ ਜਿਹੜੇ ਸਾਹਮਣੇ ਦੇਖੋ ਬੱਕਰੀਆਂ ਖੜੀਆਂ ਨਾ ਐਸ ਰੂਟ ਸਾਰੇ ਖਿਲਾਰ ਲਓ
ਹੁਣ ਇਹ ਤਿੰਨ ਸਾਲਾਂ ਤੋਂ 2 ਮਹੀਨੇ ਘੱਟ ਸੂਈ ਆ 12 ਲੀਟਰ ਦੁੱਧ ਦਿੱਤਾ
ਕਿਹੜੇ ਬੋਲਦੀ ਆ ਇਹ?
ਡਾਕਟਰ ਸਾਹਿਬ ਨੇ ਕਿਹਾ ਹੈਗਾ
ਵੀ ਇਹ ਆਪ ਆ?
ਹਾਂ
10000 ਇਹ 10000 ਤਿੰਨ ਦੀ ਆ ਬਾਈ।
ਜਿਵੇਂ ਆਹ ਬਾਈ ਖੜਾ ਖੜਾ ਹੈਗਾ
ਤਿੰਨ ਦੀ
ਤੇ ਆਪਾਂ ਬਰੀਡ ਕਿੱਥੋਂ ਲਿਆਂਦੀ ਸੀ ਬਈ?
ਇਸ ਰੂਟ ਸਾਰੇ ਬੱਕਰੇ ਇਸ ਰੂਟ ਖਿਲਾਰ ਲਓ।
ਇਹ ਬਰੀਡ ਬਾਈ ਆਪਾਂ ਜੈਸਲਮੇਰ ਤੋਂ ਇਹਦੀ ਪੜਨਾਨੀ ਲੈ ਕੇ ਆਏ ਸੀਗੇ।
ਠੀਕ ਹੈ। ਤੇ ਹੁਣ ਕਿੰਨੀਆਂ ਕੁ ਬਈ ਆਪਣੇ ਕੋਲੇ?
ਇਹਦੇ ਨਾਲ ਦੀਆਂ ਦੋ ਹੀ ਆ ਬਈ ਆਪਣੇ ਕੋਲੇ।
ਠੀਕ ਹੈ। ਸੋ ਦੋਸਤੋ, ਇਹ ਥਾਰ ਪਾਰਕ ਵੱਜਦੀ ਹੈ।
ਬਹੁਤ ਸੋਹਣੀ ਬੱਚੀ।